ਅਨੇਤਨਾ ਵਿੱਚ ਸਰ ਨਾਲ ਆਇਆ ਹੈ ਜੀ ਸਾਥੀਓ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਮੈਂ ਅੱਜ ਤੁਹਾਡੇ ਰਾਹੀਂ ਤਨਪ੍ਰੀਤ ਸਿੰਘ ਸੌਨ ਜਿਹੜੇ ਕਿ ਕੈਬਨਿਟ ਦੇ ਮੰਤਰੀ ਨੇ ਉਹਨਾਂ ਦੇ ਅਸਤੀਫੇ ਦੀ ਮੰਗ ਕਰਦਾ ਕਿ ਉਹਨਾਂ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ ਆਧਾਰ ਇਸ ਗੱਲ ਦਾ ਨਹੀਂ ਕਿ ਉਹ ਉਹਨਾਂ ਦਾ ਜਿਹੜਾ ਉਮੀਦਵਾਰ ਆ ਝਾੜੂ ਪਾਰਟੀ ਦਾ ਉਹ 2 ਨੰਬਰ ਵਾਰਡ ਚੋਂ ਉਹਦੀ ਹਾਰ ਹੋਈ ਐ ਉਹ ਤਾਂ ਲੋਕਾਂ ਦਾ ਫਤਵਾ ਹੈ ਉਹਦੇ ਤਾਂ ਜਿੱਤ ਹਾਰ ਬਣੀ ਹੁੰਦੀ ਐ ਲੋਕ ਕਚੈਰੀ ਵਿੱਚ ਵੀ ਉਹਨਾਂ ਨੂੰ ਜਿਹੜਾ ਵਾ ਉਹ ਹਾਰ ਦਾ ਮੂੰਹ ਦੇਖਣਾ ਪਿਆ ਪਰ ਜਿਹੜਾ ਘਟਨਾਕ੍ਰਮ ਹੋਇਆ ਜਿਸ ਤਰੀਕੇ ਨਾਲ ਕਾਊਂਟਿੰਗ ਦੇ ਸਮੇਂ ਚ ਜਦੋਂ ਕਿ ਤਿੰਨ ਮਸ਼ੀਨਾਂ ਗਿਣੀਆਂ ਜਾ ਚੁੱਕੀਆਂ ਸੀਗੀਆਂ ਔਰ ਚੌਥੀ ਮਸ਼ੀਨ ਨੂੰ ਤੋੜ ਦਿੱਤਾ ਗਿਆ। ਬ੍ਰੌਡ ਡੇ ਲਾਈਟ ਦੇ ਵਿੱਚ ਕਿੰਨੇ ਕਪੀ? ਔਰ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਜਿਹੜੀ ਆ ਮਸ਼ੀਨ ਨੂੰ ਉਹਦੀ ਪੰਤ ਤੋੜ ਕੀਤੀ। ਔਰ ਉਸ ਤੋਂ ਬਾਅਦ ਸੌਧ ਸਾਹਿਬ ਜਿਹੜੇ ਨੇ ਉਹ ਇੱਕ ਵੀਡੀਓ ਜਾਰੀ ਕਰਦੇ ਨੇ ਉਹਦੇ ਵਿੱਚ ਮੰਗ ਕਰਦੇ ਨੇ ਕਿ ਇਹ ਬਹੁਤ ਹੀ ਹਿੰਮਤ ਭਾਗੀ ਘਟਨਾ ਹੋਈ ਹੈ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾ ਮਿਲਣੀ ਚਾਹੀਦੀਆਂ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਮੈਂ ਤੁਹਾਨੂੰ ਪੁੱਛਣਾ ਚਾਹਨਾ ਵੀ ਤੁਸੀਂ ਇਹ ਜਿਹੜੀਆਂ ਇਹ ਝੂਠ ਆ ਜਿਹੜਾ ਤੁਹਾਡਾ ਉਹ ਕਿਉਂ ਸੁਣਾਉਣਾ ਚਾਹੁੰਦੇ ਹੋ ਤੁਸੀਂ ਇਹ ਕਿਹਨੂੰ ਤੁਸੀਂ ਸੱਚੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਕਿਹਦੇ ਕੋਲ ਦੇਖੋ ਜੇ ਤਾਂ ਕਿਤੇ ਕੋਈ ਥੋੜਾ ਮੋਟਾ ਫਰਕ ਹੁੰਦਾ ਲੀਡ ਦਾ ਤਾਂ ਫੇਰ ਇਹ ਪਰਚਾ ਜਿਹੜਾ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਇਹ ਕਾਂਗਰਸ ਦੇ ਉਮੀਦਵਾਰ ਸਤਨਾਮ ਚੌਧਰੀ ਤੇ ਹੋਣਾ ਸੀਗਾ ਪਰ ਕਿਉਂਕਿ ਲੀਡ ਜਾਦਾ ਸੀਗੀ ਇਹ ਗੱਲ ਕੋਈ ਕੋ ਨਹੀਂ ਸਕਦਾ ਕਿ ਉਹ ਤਾਂ ਮਸ਼ੀਨ ਤੋੜ ਨਹੀਂ ਸਕਦਾ ਕਿਉਂਕਿ ਉਹ ਤਾਂ ਜਿੱਤ ਰਿਹਾ ਉਹ ਚੌਥੀ ਮਸ਼ੀਨ ਕਿਉਂ ਤੋੜੂਗਾ ਭਾਜਪਾ ਦਾ ਜਿਹੜਾ ਉਮੀਦਵਾਰ ਆ ਉਹ ਬਹੁਤ ਪਿੱਛੇ ਚੱਲ ਰਿਹਾ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਉਹ ਵੀ ਕੋਈ ਕਿਤੇ ਉਹਨਾਂ ਦੀ ਵੋਟ ਜਿਹੜੀ ਆ ਕੋਈ ਨੇੜੇ ਤੇੜੇ ਨਹੀਂ ਸੀਗੀ ਵੀ ਉਹ ਵੀ ਕਿਉਂ ਤੋੜੂਗਾ ਤੋ ਰਹਿ ਗਿਆ ਪਿੱਛੇ ਝਾੜੂ ਪਾਰਟੀ ਦਾ ਉਮੀਦਵਾਰ ਗੁਰਦੀਪ ਵਿੱਕੀ ਮਿਸ਼ਾਲ ਔਰ ਉਹਦੇ ਨਾਲ ਦੋ ਹੋਰ ਜਿਹੜੇ ਲੋਕ ਜਿਹੜੇ ਪੋਲਿੰਗ ਏਜੰਟ ਬਣੇ ਹੋਏ ਸੀਗੇ ਸ਼ਹਿਰ ਦੇ ਬਾਹਰਲੇ ਹਿੱਸਿਆਂ 'ਚੋਂ ਆ ਕੇ ਅਮਰਦੀਪ ਪUREਵਾਲ ਔਰ ਪਰਮਪ੍ਰੀਤ ਸਿੰਘ ਪੌਪੀ ਐਮ ਸੀ ਇਹਨਾਂ ਨੇ ਤਿੰਨਾਂ ਨੇ ਰਲ ਕੇ ਉਹ ਮਸ਼ੀਨ ਜਿਹੜੀ ਆ ਉਹ ਤੋੜੀ ਔਰ ਕਿਉਂਕਿ ਰਿਟਰਨਿੰਗ ਅਫਸਰ ਜਿਹੜਾ ਸੀਗਾ ਉਹ ਬੀਡੀਪੀਓ ਆ ਖੰਨਾ ਸੋ ਬੀਡੀਪੀਓ ਕਿਦੇ ਥੱਲੇ ਆਉਂਦਾ ਕਿਹਦੇ ਅਧੀਨ ਆਉਂਦਾ ਪੰਚਾਇਤ ਵਿਭਾਗ ਮੈਂ ਪੰਚਾਇਤ ਵਿਭਾਗ ਦਾ ਮੰਤਰੀ ਕੌਣ ਆ ਤਨਪ੍ਰੀਤ ਸਿੰਘ ਸੌਂ ਸੋ ਇਹ ਧਾਲ ਚ ਕਾਲਾ ਨਹੀਂ ਸੀਗਾ ਸਾਰੀ ਧਾਲ ਹੀ ਕਾਲੀ ਸੀਗੀ ਇੱਕ ਛੜਿਆੰਤਰ ਦੇ ਤਹਿਤ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਘਟਨਾਕ੍ਰਮ ਹੋਇਆ ਅੰਦਰ ਮਸ਼ੀਨ ਤੋੜ ਦਿੱਤੀ ਗਈ ਔਰ ਬਾਹਰ ਆਪਣੇ ਸਾਥੀਆਂ ਨੂੰ ਕਹਿ ਕੇ ਭੰਗੜੇ ਪੁਆਏ ਗਏ ਉਹਨਾਂ ਤੋਂ ਢੋਲ ਵਜਾਇਆ ਗਿਆ ਪੂਰਾ ਜਿਹੜਾ ਨਾਚ ਇਹਨਾਂ ਨੇ ਉਹ ਕੀਤਾ ਔਰ ਮੀਡੀਆ ਦੇ ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋਇਆ ਸਾਰੇ ਸ਼ਹਿਰ ਨੇ ਕੀ ਪੂਰੇ ਪੰਜਾਬ ਨੇ ਦੇਖਿਆ ਔਰ ਜਿਹੜੇ ਲੋਕ ਸੀਗੇ ਉਹਨਾਂ ਤੋਂ ਕੋਹਾਇਆ ਗਿਆ ਕਿ ਜੀ ਇਹ ਤਾਂ ਵਿਕਾਸ ਦੀ ਜਿੱਥੋਈ ਹੈ ਹਾਲਾਂਕਿ ਅੰਦਰ ਕੋਈ ਨਤੀਜਾ ਐਲਾਨ ਨਹੀਂ ਹੋਇਆ ਔਰ ਬਾਹਰ ਤੁਹਾਡੇ ਲੋਕ ਜਿਹੜੇ ਤੁਹਾਡੇ ਨਾਲ ਰੋਜ਼ ਤੁਹਾਡੀ ਗੱਡੀ 'ਚ ਬੈਠਦੇ ਨੇ ਕਰਨ ਰੋੜੇ ਵਰਗੇ ਨੀਟ ਐਮਸੀ ਵਰਗੇ ਇੱਥੋਂ ਤੱਕ ਕਿ ਆਪਣਾ ਜਿਹੜਾ ਜੀਟ ਐਮਸੀ ਆ ਉਹ ਉਹਦੇ ਵੱਲੋਂ ਵੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਐ ਡੇੜੀਆਂ ਜ਼ਿੰਮੇਵਾਰੀਆਂ ਤੁਸੀਂ ਨਿਭਾ ਚੁੱਕੇ ਹੋ ਤੁਸੀਂ ਇੱਕ ਜ਼ਿੰਮੇਵਾਰ ਵਿਅਕਤੀ ਹੋ ਔਰ ਤੁਸੀਂ ਕਿਹੋ ਜੀਆਂ ਬਚਕੀਨੀਆਂ ਹਰਕਤਾਂ ਕਰ ਰਹੇ ਹੋ ਅਸੀਂ ਧਰਨਾ ਲਾ ਰਹੇ ਆ ਅਸੀਂ ਜਿਹੜੀ ਤੋੜੀ ਹੋਈ ਮਸ਼ੀਨ ਦੇ ਬਾਰੇ ਅਸੀਂ ਸੱਚ ਜਾਨਣਾ ਚਾਹ ਰਹੇ ਆ ਤੇ ਤੁਸੀਂ ਬਾਹਰ ਸਾਡੇ ਬਿਲਕੁਲ ਸਿਰ ਤੇ ਖੜੇ ਹੋ ਕੇ ਤੁਸੀਂ ਕੀ ਕਹਿੰਦੇ ਨੇ ਨਾਚ ਕਰ ਰਹੇ ਹੋ ਗਾਣੇ ਬਜਾ ਰਹੇ ਹੋ ਭੰਗੜੇ ਪਾ ਰਹੇ ਹੋ ਢੋਲ ਬਜਾ ਰਹੇ ਹੋ ਉਹ ਸੌਂਦ ਸਾਹਿਬ ਕੋਈ ਤਾਂ ਕੋਈ ਨੈਤਿਕਤਾ ਰੱਖੋ ਔਰ ਤੁਸੀਂ ਆਪਣੀ ਵੀਡੀਓ ਚ ਕਹਿ ਰਹੇ ਹੋ ਕਿ ਕਿਸੇ ਨੇ ਇਹ ਸੀਸੀਟੀਵੀ ਫੁਟੇਜ ਦੇਖੀ ਕਿਉਂਕਿ ਸਾਰੀ ਦਾਲ ਕਾਲੀ ਸੀਗੀ ਉਹਨੂੰ ਪਤਾ ਵੀ ਸੀਸੀਟੀਵੀ ਜਿਹੜੀ ਸੀ ਕੈਮਰਾ ਉਹ ਉਹਨੂੰ ਵੀ ਟੈਂਪਰ ਕੀਤਾ ਇਹ ਕੋਈ ਇੱਕ ਜਾਂ ਦੋ ਬੰਦੇ ਦੀ ਕਹਾਣੀ ਨਹੀਂ ਹੈਗੀ ਇਹ ਸਾਰੀ ਇੱਕ ਵੱਡੀ ਸਾਜ਼ਿਸ਼ ਸੀਗੀ ਜਿਹਦਾ ਪਰਦਾ ਫਾਸ਼ ਹੋ ਗਿਆ ਇਹ ਤਾਂ ਜੇ ਅਸੀਂ ਇਸ ਗੱਲ ਦਾ ਵਿਰੋਧ ਨਾ ਕਰਦੇ ਇਹ ਤਾਂ ਪਾਰਟੀ ਦੇ ਜਿਹੜੇ ਸਾਡੇ ਆਤਮਾਂ ਬਾਗੂ ਨੇ ਅਸੀਂ ਇਸ ਲੋਕਤੰਤਰ ਦੀ ਹੱਤਿਆ ਨੂੰ ਬਚਾਉਣ ਦੀ ਇਹ ਨਾ ਅਸੀਂ ਸੰਘਰਸ਼ ਲੜਦੇ ਤਾਂ ਇਹ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਆਪਣੇ ਉਮੀਦਵਾਰ ਨੂੰ ਜੇਤੂ ਐਲਾਨ ਕਰਵਾਉਣਾ ਸੀਗਾ ਤੁਸੀਂ ਇੱਕ ਪਾਸੇ ਸੌਂਸਾਹ ਵਿਚਾਰੇ ਬਣਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕਹਿ ਰਹੇ ਹੋ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੇ ਤੁਹਾਡੇ ਚ ਮਾੜੀ ਵੀ ਨੈਤਿਕਤਾ ਹੈਗੀ ਹੈ ਤਾਂ ਤੁਸੀਂ ਵਿੱਕੀ ਮਿਸ਼ਾਲ ਨੂੰ ਅਮਰਦੀਪ ਪੁਰੇਵਾਲ ਨੂੰ ਔਰ ਪੰਪੀ ਐਮਸੀ ਨੂੰ ਆਪ ਥਾਣੇ ਵਿੱਚ ਪੇਸ਼ ਕਰਵਾਓ ਔਰ ਉਹ ਆਪਣਾ ਦੋਸ਼ ਮੰਨਣ ਤੁਸੀਂ ਕਹਿ ਰਹੇ ਹੋ ਬीडीपीਓ ਆਪਣਾ ਬਿਆਨਾਂ ਚ ਕਹਿ ਰਿਹਾ ਇੱਕ ਵਿਅਕਤੀ ਨੇ ਮਸ਼ੀਨ ਜਿਹੜੀ ਆ ਉਹ ਤੋੜੀ ਆ ਦੇਖੋ ਇਹਦਾ ਇਹ ਸਬੂਤਾਂ ਮਟਾਇਆ ਨਹੀਂ ਜਾ ਸਕਦਾ ਕਿ ਮਸ਼ੀਨ ਟੁੱਟੀ ਆ ਔਰ ਉੱਥੇ ਜਿਹੜੇ ਲੋਕ ਹਾਜ਼ਰ ਨੇ ਮੌਕੇ ਤੇ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਇਹ ਕੋਈ ਲੁਕੀ ਸ਼ਿਪੀ ਗੱਲ ਤਾਂ ਹੈ ਨਹੀਂ ਤਾਂ ਫਿਰ ਤੁਸੀਂ ਕਿਹੜੀਆਂ ਕਿਹਨੂੰ ਮੂਰਖ ਬਣਾ ਰਹੇ ਹੋ ਕਿਹਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸੌਂ ਸਾਬ ਤੁਹਾਡਾ ਜਿਹੜਾ ਝੂਠ ਆ ਉਹ 3 ਸਾਲ ਚੱਲ ਗਿਆ ਪਰ ਹੁਣ ਲੋਕਾਂ ਨੂੰ ਸਮਝ ਆ ਗਈ ਤੋ ਇਸ ਕਰਕੇ ਕਾਰਵਾਈ ਜਿਹੜੀ ਆ ਉਹ ਕੋਈ ਨਹੀਂ ਅਸੀਂ ਤਾਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਤਾਂ ਹਨਰੇਬਲ ਹਾਈ ਕੋਰਟ ਵੀ ਜਾਵਾਂਗੇ ਅਸੀਂ ਉੱਚ ਅਦਾਲਤਾਂ ਦੇ ਵਿੱਚ ਇਸ ਨੂੰ ਤਕੜੇ ਹੋ ਕੇ ਲੜਾਂਗੇ ਇਹ ਜਿਹੜਾ ਖੰਨੇ ਦੇ ਵਿੱਚ ਐਡਾ ਬਟਾ ਇਹ ਘਟਨਾਕ੍ਰਮ ਹੋਇਆ ਜਿਨੇ ਲੋਕਤੰਤਰ ਨੂੰ ਤਾਰ-ਤਾਰ ਔਰ ਇੱਕ ਕਾਲੇ ਦਿਨ ਦੇ ਵਿੱਚੋਂ ਖੰਨਾ ਇਹਨੂੰ ਯਾਦ ਰੱਖੂਗਾ ਨਾ ਇਹ ਇਹ ਭੁੱਲਣਯੋਗ ਆ ਇਹ ਨਾ ਬਖਸ਼ਣਯੋਗ ਸੋ ਅਸੀਂ ਤਾਂ ਜਾਵਾਂਗੇ ਕੋਰ ਕਚੈਰੀਆਂ 'ਚ ਇਹ ਜਿਹੜੇ ਤੁਹਾਡੇ ਇਹ ਛੜਿਆੰਤਰ ਨੇ ਉਹਨੂੰ ਅਸੀਂ ਉਹਦਾ ਪਰਦਾ ਫਾਸ਼ ਕਰਾਂਗੇ ਔਰ ਉਹਦੇ ਨਾਲ-ਨਾਲ ਐਸਐਚਓ ਸਿਟੀ 2 ਔਰ ਉਹਦੇ ਨਾਲ-ਨਾਲ ਜਦੋਂ ਬਾਹਰ ਆਏ ਇੱਕਦਮ ਜਿਹੜੇ ਕਾਲੀਦਲ ਦੇ ਉਮੀਦਵਾਰ ਸੀ ਉਹਨੇ ਸ਼ਰੇਆਮ ਬਾਹਰ ਆ ਕੇ ਕਿਹਾ ਸਾਡੇ ਕੋਲ ਵੀਡੀਓ ਆ ਦੇਖ ਲੋ ਤਾਂ ਕੀ ਕਹਿ ਰਿਹਾ ਲੋ ਬਹੁਤ ਸੁੱਛੇ ਰਿਹਾ ਯਾਰ ਆ ਦੇਖੋ ਵੀ ਆ ਵਿੱਚ ਵੀ ਮੈਂ ਆ ਗਿਆ ਆ ਦੇਖੋ ਉਹ ਐਸਐਚਓ ਸਿਟੀ 2 ਉਹਨੂੰ ਵਾਪਸ ਮੋੜ ਰਿਹਾ ਕਿ ਤੂੰ ਬਾਹਰ ਨਾ ਜਾ ਅੰਦਰ ਚੱਲ ਔਰ ਇੱਕ ਬੀਜੇਪੀ ਦੇ ਇਹ ਜਿਹੜੇ ਨੇ ਉਹਨੇ ਸ਼ਰਿਆਂ ਵਿੱਕੀ ਮਿਸਾਲ ਦਾ ਨਾਮ ਲਿਆ ਵੀ ਉਹਨੇ ਮਸ਼ੀਨ ਤੋੜੀ ਆ ਲੋ ਆ ਖੋਲੀ ਹੋਸੀ ਜਿਹੜੀ ਪੰਤੀ ਉਹਨੇ ਆ ਖੋਲੀ ਹੋਸੀ ਕਹਿੰਦਾ ਅਜੇ ਪੰਤੀ ਉਹਨੇ ਇਹ ਕਹਿ ਰਿਹਾ ਇਹ ਸਾਡਾ ਤਾਂ ਕੋਈ ਹੈ ਨਹੀਂ ਵਿੱਕੀ ਮਿਸਾਲ ਬਸ ਇੰਨਾ ਝੂਠ ਆ ਦੇ ਕੋ ਭੰਗੜੇ ਬਾਹਰ ਪਾ ਲੋ ਲੋ ਉਹ 300 ਸੌਬ ਦੇ ਕੀਤੇ ਹੋਏ ਵਿਸ਼ਵਾਸ ਕਰ ਜਾਂਦੇ ਨੇ ਵੋਟ ਪਾਈਆਂ ਸਾਰਾ ਸ਼ਹਿਰ ਵਧਾਈ ਦਾ ਮਾਤਰ ਬਹੁਤ ਇਤਿਹਾਸਿਕ ਇਹ ਆਜੂ ਫਿਰ ਕੁਮਾਰ ਕੰਨਾ ਦੇ ਲੋਕਾਂ ਨੇ ਇਨਸਾਨ ਸਾਹਿਬ ਤੇ ਵਿਸ਼ਵਾਸ ਦਿਖਾਇਆ ਬੜੀ ਕੁੱਝੀ ਦੀ ਗੱਲ ਆ ਸਾਡੇ ਵੀ ਆ ਜੀ ਆਹ ਨੰਬਰ 2 ਤੋਂ ਜੇਤੂ ਲਾਣੇ ਗਏ ਨੇ ਸਾਰੇ ਪਾਰਟੀ ਪਾਰਟੀ ਜੇਤੂ ਲੜੇ ਗਏ ਨੇ ਦੇਖੋ ਜੇਤੂ ਲਾਣੇ ਗਏ ਨੇ ਇਹ ਆ ਆ ਆ ਸੌਬ ਸਾਹਿਬ ਦੀ ਗੱਡੀ 'ਚ ਰੋਜ਼ ਚੜ੍ਹਦੇ ਨੇ ਜਿਹੜੇ ਇਹ ਆ ਇਹ ਜੀਆਂ ਮੈਂ ਕਹਿੰਨਾ ਸਮਝ ਨਹੀਂ ਆ ਰਹੀ ਵੀ ਇਹ ਇਹ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ ਉਹਦੇ ਨਾਲ ਨਾਲ ਐਸ ਐਚਓ ਸਿਟੀ 2 ਆ ਜਿਹੜਾ ਇਹਨੂੰ ਸਸਪੈਂਡ ਕਰਨਾ ਚਾਹੀਦਾ ਜਿਹੜਾ ਉੱਥੇ ਸ਼ਰਿਆਂ ਡਾਂਗ ਲੈ ਕੇ ਤੁਰਿਆ ਫਿਰ ਰਿਹਾ ਸੀਗਾ ਔਰ ਡਰਾਉਂਦਾ ਧਮਕਾਉਂਦਾ ਸੀ ਔਰ ਉੱਥੇ ਇਹ ਜਿਹੜੇ ਦੋ ਪੋਲਿੰਗ ਏਜੰਟ ਇੱਕ ਉਮੀਦਵਾਰ ਦੇ ਕਿਵੇਂ ਬਣ ਗਏ ਅਸੀਂ ਇਹਨਾਂ ਨੂੰ ਧਮਕ ਕਰਦੇ ਹਾਂ ਇਲੈਕਸ਼ਨ ਏਜੰਟ ਔਰ ਉਹਦੇ ਨਾਲ ਨਾਲ ਕੀ ਕਹਿੰਦੇ ਨੇ ਐਫ ਆਈ ਆਰ ਜਿਹੜੀ ਹੋ ਉਹ ਹਜੇ ਅਨਨੋਨ ਹੋਈ ਹੈ ਦੱਸੋ ਇਹ ਐਡਾ ਇਹ ਇਹੋ ਜਿਹੀਆਂ ਗੱਲਾਂ ਇਹ ਕਦੋਂ ਤੱਕ ਚੱਲਣਗੀਆਂ ਤੁਸੀਂ ਮਾੜੀ ਮੋਟੀ ਤਾਂ ਕੋਈ ਨੈਤਿਕਤਾ ਰੱਖੋ ਤੁਹਾਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਇਸ ਗੱਲ ਦੇ ਲਈ ਔਰ ਸਾਰੇ ਸ਼ਹਿਰ ਤੋਂ ਔਰ ਪੂਰੇ ਇਲਾਕੇ ਤੋਂ ਤੁਹਾਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ ਜਿਹੜਾ ਅਕੇ ਤੁਹਾਡਾ ਐਡਾ ਬੜਾ ਝੂਠ ਸਾਹਮਣੇ ਆਇਆ ਔਰ ਇਹ ਤਾਂ ਪਰਮਾਤਮਾ ਦੀ ਕਿਰਪਾ ਹੋਈ ਸਾਡੇ ਪਾਰਟੀ ਦੇ ਵਰਕਰਾਂ ਨੇ ਸਾਥ ਦਿੱਤਾ ਤਾਂ ਅਸੀਂ ਐਡਾ ਬੜਾ ਸੰਘਰਸ਼ ਲੜਿਆ ਔਰ ਜਿਹਦੇ ਵਿੱਚ ਅਸੀਂ ਜਿਹੜੀ ਜਿੱਤ ਹਾਸਲ ਕੀਤੀ ਹੈ ਮੈਂ 2 ਨੰਬਰ ਵਾਰਡ ਦੇ ਉਨਾ तमाम ਵੋਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸਾਡਾ ਸਾਥ ਦਿੱਤਾ ਔਰ ਸਚਾਈ ਦੀ ਜਿਹੜੀ ਜਿੱਤ ਹੋਈ ਹੈ ਔਰ ਇਹਦੇ ਨਾਲ ਝੂਠ ਦਾ ਪਰਦਾ ਫਾਸ਼ ਹੋਇਆ ਔਰ ਜਿਹੜੀ ਦਬਾਅ ਔਰ ਪ੍ਰੈਸ਼ਰ ਪੋਲਿਟਿਕਸ ਦੀ ਅੰਤ ਦਾ ਸ਼ੁਰੂਆਤ ਹੋਇਆ ਔਰ ਇਹ ਲੜਾਈ ਜਿਹੜੀ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਸਾਰੇ ਮੀਡੀਆ ਦਾ ਕਿ ਜਿੰਨੇ ਦਿਨੇ ਸੰਘਰਸ਼ ਚੱਲਿਆ ਤੁਸੀਂ ਸਾਡਾ ਬਹੁਤ ਹੱਕ ਸੱਚ ਦੀ ਲੜਾਈ ਦੇ ਵਿੱਚ ਸਾਡਾ ਸਾਥ ਦਿੱਤਾ ਮੈਂ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰਗੁਜ਼ਾਰ ਕਰਦਾ ਧੰਨਵਾਦ ਕੋਟਲੀ ਸਾਹਿਬ ਤੁਸੀਂ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ ਵੀ ਤੁਸੀਂ ਮਾੜੀ ਸ਼ਬਦਾਂ ਦੀ ਵਰਤੋਂ ਕੀਤੀ ਹੈ ਜੀ ਉੱਥੇ ਉਹ ਕੀ ਰੀਜ਼ਨ ਹੈ ਜੀ ਕੀ ਕਾਰਨ ਸੀਗਾ ਉਹ ਦੇਖੋ ਅਸੀਂ ਲੜਾਈ ਲੜ ਰਹੇ ਸੀਗੇ ਗੇਟ ਦੇ ਸਾਹਮਣੇ ਕਿ ਮਸ਼ੀਨ ਤੋੜੀ ਗਈ ਜਾਂ ਇਹਦੇ ਸਾਨੂੰ ਕੋਈ ਦੱਸੋ ਵੀ ਹੁਣ ਕੀ ਕਰ ਰਹੇ ਹਾਂ ਅਸੀਂ ਚਾਹੁੰਦੇ ਸੀ ਵੀ ਰਿਜ਼ਲਟ ਡਿਕਲੇਅਰ ਹੋਵੇ ਤੇ ਅਫਸਰ ਆਨਾਕਾਨੀ ਕਰ ਰਹੇ ਸੀ ਔਰ ਸਾਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਵੀ ਅੰਦਰ ਉਹਨਾਂ ਦੇ ਤਕਰੀਬਨ ਕੋਈ 20-25 ਜਣੇ ਜਿਹਦੇ ਵਿੱਚ ਇੱਕਾ ਗੁਰਸੇਰਤ ਸਿੰਘ ਕੋਈ ਭਪਿੰਦਰ ਸਿੰਘ ਸਰਾ ਹੈਗਾ ਔਰ ਹੋਰ ਬਹੁਤ ਸਾਰੇ ਲੋਕ ਤਕਰੀਬਨ ਕੋਈ 20 25 ਬੰਦੇ ਜਿਹੜੇ ਉਹ ਉਹਨਾਂ ਦੇ ਅੰਦਰ ਦੂਸਰੇ ਪਿਛਲੇ ਗੇਟ ਰਾਹੀਂ ਦਾਖਲ ਹੋ ਗਏ ਔਰ ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ ਪੁਲਿਸ ਉਹਨਾਂ ਤੇ ਕੋਈ ਐਕਸ਼ਨ ਨਹੀਂ ਕਰ ਰਹੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅਸੀਂ ਥੱਲੇ ਬੈਠੇ ਉਹਨਾਂ ਦੀਆਂ ਘਰ ਦੀਆਂ ਲੇਡੀਜ਼ ਸਤਨਾਮ ਚੌਧਰੀ ਜੀ ਦੀਆਂ ਭੈਣਾਂ ਉਹਨਾਂ ਦੇ ਘਰੋਂ ਵਾਈਫ ਉਹਨਾਂ ਦੇ ਹੋਰ ਵਾਰਡ ਦੀਆਂ ਲੇਡੀਜ਼ ਉਹ ਬੈਠੀਆਂ ਨੇ ਔਰ ਅਸੀਂ ਸਾਰੇ ਉੱਥੇ ਬੈਠੇ ਆਂ ਔਰ ਦੇਖੋ ਬਸ਼ਰਮ ਦੀ ਦੀ ਹੱਦ ਹੁੰਦੀ ਆ ਵੀ ਤੁਸੀਂ ਇੱਕ ਪਾਸੇ ਤਾਂ ਅਸੀਂ ਰੋਸ ਵਿੱਚ ਆ ਅਸੀਂ ਗੁੱਸੇ 'ਚ ਆ ਔਰ ਤੁਸੀਂ ਸਾਡੇ ਬਿਲਕੁਲ ਸਿਰ ਦੇ ਉੱਤੇ ਖੜ ਕੇ ਤੁਸੀਂ ਇਹ ਤਮਾਸ਼ਾ ਦੇਖ ਰਹੇ ਹੋ ਤਾਂ ਫਿਰ ਗੁੱਸਾ ਹੋਣਾ ਨਹੀਂ ਸੀ ਦਲਕਾਰੇ ਮਾਰਦੇ ਹੋ ਤੁਸੀਂ ਨਾਰੇਬਾਰ ਰਹੇ ਹੋ ਸਾਡੇ ਇਹ ਝੰਡੇ ਸਾਡੇ ਉੱਤੇ ਦੀ ਝੁਲਾ ਰਹੇ ਹੋ ਔਰ ਮੈਂ ਪੁਲਿਸ ਵਾਲੇ ਨੂੰ ਕਿਹਾ ਐਸਐਚਓ ਸਦਰ ਨੂੰ ਕਿਹਾ ਕਿ ਲੜਾਈ ਹੋ ਜਾਣੀ ਇੱਥੇ ਕੋਈ ਐਸਾ ਹੋਰ ਘਟਨਾ ਨਾ ਵਾਪਰ ਜੇ ਇਹ ਜਿਹੜੇ ਲੋਕ ਨੇ ਸਾਨੂੰ ਪ੍ਰਵੋਕ ਕਰ ਰਹੇ ਨੇ ਪਰ ਮੈਨੂੰ ਤਾਂ ਸਮਝ ਨਹੀਂ ਆਉਦੀ ਪੁਲਿਸ ਦਾ ਟਸ ਤੋਂ ਮਸ ਨਹੀਂ ਹੋਈ ਔਰ ਉਹਨਾਂ ਨੂੰ ਇੱਥੋਂ ਤੱਕ ਵੀ ਨਹੀਂ ਕਿਹਾ ਸੀ ਕਿ ਢੋਲ ਬੰਦ ਕਰਾ ਦਿਓ ਯਾਰ ਕੋਈ ਇਲੈਕਸ਼ਨ ਨਾਉਂ ਛੋੜੀ ਹੋ ਗਈ ਢੋਲ ਵੱਜੀ ਜਾ ਰਿਹਾ ਪੁਲਿਸ ਨੂੰ ਅਸੀਂ ਕਹੀ ਜਾਂਦੇ ਬਾਰੀ-ਬਾਰੀ ਵੀ ਢੋਲ ਬੰਦ ਕਰਾ ਦਿਓ ਕੋਈ ਬੰਦ ਨਹੀਂ ਕਰਾ ਇੱਕ ਅਫਸਰ ਵੀ ਕੋਈ ਸਪਾਈ ਤੱਕ ਵੀ ਉੱਠ ਕੇ ਉਹਨਾਂ ਕੋਲ ਨਹੀਂ ਗਿਆ ਵੀ ਯਾਰ ਤੁਸੀਂ ਢੋਲ ਬੰਦ ਕਰ ਦੋ ਤੁਸੀਂ ਭੰਗੜੇ ਬੰਦ ਕਰ ਦੋ ਔਰ ਉੱਥੇ ਸਾਡੇ ਕੋਲ ਖੜ ਕੇ ਉਹ ਤਮਾਸ਼ਾ ਦੇਖਦੇ ਨੇ ਫਿਰ ਸਾਡੇ ਚ ਵੀ ਚੂੜੀਆਂ ਨਹੀਂ ਪਾਈਆਂ ਹੋਈਆਂ ਤੁਸੀਂ ਕਹਿੰਦੇ ਹੋ ਭੈੜੀ ਸ਼ਬਦਾਬਲੀ ਸਾਨੂੰ ਜੇ ਸੱਤਾ ਵੀ ਜਾਣਾ ਪਿਆ ਸੀ ਇਹ ਲੋਕਤੰਤ ਤ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ ਲੋਕਾਂ ਦੀ ਲੜਾਈ ਲੜ ਰਹੇ ਆ ਕੋਈ ਆਪਣੀ ਨਿੱਜੀ ਲੜਾਈ ਨਹੀਂ ਸਾਡੀ ਉਸ ਕਰਕੇ ਇਹਨਾਂ ਲੋਕਾਂ ਨੂੰ ਬਾੜੀ ਮੋਟੀ ਤਾਂ ਸੰਗ ਸ਼ਰਮ ਚਾਹੀਦੀ ਆ ਵੀ ਤੁਸੀਂ ਜਦੋਂ ਅਸੀਂ ਉੱਥੇ ਪ੍ਰਦਰਸ਼ਨ ਕਰ ਰਹੇ ਹਾਂ ਤੁਸੀਂ ਕੋਲ ਖੜ ਕੇ ਉੱਥੇ ਕੀ ਕਰ ਰਹੇ ਹੋ ਸਾਡੇ ਵਿੱਚ ਆ ਕੇ ਖੜੇ ਖੜ ਰਹੇ ਹੋ ਇਹਦਾ ਮਤਲਬ ਤੁਹਾਡੇ ਚ ਇੰਨਾ ਹੰਕਾਰ ਆ ਗਿਆ ਇਹਦਾ ਮਤਲਬ ਉਹ ਤੁਹਾਡੇ ਸਿਰ ਦੇ ਵਿੱਚ ਇੰਨੀ ਇਹ ਸੱਤਾ ਜਿਹੜੀ ਇੰਨੀ ਚੜ ਚੁੱਕੀ ਆ ਤੁਹਾਨੂੰ ਕੁਟਲੀ ਜੀ ਕੋਈ ਪੰਜਾਬ ਕਾਂਗਰਸ ਦਾ ਡੈਲੀਗੇਸ਼ਨ ਵੀ ਬਣ ਰਿਹਾ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਲਈ ਪਤਾ ਲੱਗਿਆ ਸੀ ਇਸ ਮਾਮਲੇ 'ਚ ਦੇਖੋ ਇਹ ਜਿਹੜੀ ਮਸ਼ੀਨ ਆ ਜਿਹੜੀ ਤੋੜੀ ਗਈ ਆ ਉਹ ਇਲੈਕਸ਼ਨ ਕਮਿਸ਼ਨ ਦੀ ਪ੍ਰਾਪਰਟੀ ਆ ਉਹ ਸਰਕਾਰੀ ਪ੍ਰਾਪਰਟੀ ਆ ਔਰ ਬਿਲਕੁਲ ਅਸੀਂ ਜਲਦੀ ਤੋਂ ਜਲਦੀ ਅਸੀਂ ਇੱਕ ਉੱਚ ਪਦਰੀ ਵਾਪਸ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਬਣਾਵਾਂਗੇ ਔਨਰੇਬਲ ਹਾਈ ਕੋਰਟ ਦੇ ਵਿੱਚ ਵੀ ਜਲਦੀ ਹੀ ਪਟੀਸ਼ਨ ਦਾਇਰ ਕਰ ਰਹੇ ਹਾਂ ਜੇ ਸਾਨੂੰ ਇਹਨਾਂ ਨੇ ਇਨਸਾਫ ਨਾ ਦਿੱਤਾ ਹਾਲਾਂਕਿ ਜੇ ਕੋਈ ਚਾਹੀਦਾ ਸੀ ਨੈਤਿਕਤਾ ਇਹ ਹੁੰਦੀ ਹੈ ਕਿ ਉਸੇ ਸਮੇਂ ਇਹਨਾਂ ਦੋਸ਼ੀਆਂ ਤੇ ਐਫ ਆਈ ਆਰ ਦਰਜ ਹੁੰਦੀ ਔਰ ਅੰਦਰ ਬੈਠੇ ਸੀਗੇ ਜਿਹੜਾ ਕੋਈ ਬਾਹਰ ਤੁਰੇ ਫਿਰਦੇ ਸੀ ਪੁਲਿਸ ਨੇ ਘੇਰਾ ਬਣਾ ਕੇ ਮੈਨੂੰ ਐਸ ਐਸ ਪੀ ਮੈਡਮ ਤੇ ਵੀ ਬੜਾ ਗਿਲ ਹੈ ਔਰ ਉਹ ਸਿਰਫ ਇਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਲਈ ਉੱਥੇ ਮੌਕੇ ਤੇ ਆਏ ਸਾਨੂੰ ਉਹਨਾਂ ਨੇ ਸਾਡਾ ਕੋਈ ਉਹਨਾਂ ਨੇ ਹਾਲ ਚਾਲ ਨਹੀਂ ਪੁੱਛਿਆ ਔਰ ਅਈ ਵੀ ਗੰਭੀਰਤਾ ਨਾਲ ਉਹਨਾਂ ਨੇ ਇਸ ਗੱਲ ਨੂੰ ਨਹੀਂ ਲਿਆ ਕਿ ਲੜਾਈ ਝਗੜਾ ਨਾ ਹੋਵੇ ਮੈਂ ਤਾਂ ਪੁਲਿਸ ਕਾਦੀ ਹੈ ਪੁਲਿਸ ਫੋਰਸ ਕਾਦਾ ਇਹ ਇਹ ਕਿਸੇ ਘਟਨਾ ਨੂੰ ਇਹ ਤਾਂ ਸਗਾ ਕੋ ਨੂੰ ਹੋਰ ਪ੍ਰੋਵੋਕ ਕਰ ਰਹੇ ਸੀ ਵੀ ਕੋਈ ਕੋਈ ਇੱਥੇ ਲੜਾਈ ਹੋਵੇ ਇੱਥੇ ਇੱਕ ਦੂਜੇ ਦੀਆਂ ਪੱਗਾਂ ਲੈਣ ਔਰ ਫਿਰ ਅਸੀਂ ਇਹਨਾਂ ਲੋਕਾਂ ਤੇ ਪਰਚੇ ਦਰਜ ਕਰੀਏ ਇਹਦਾ ਇਸ ਮਨਸੂਬਾ ਪੜਾਈ ਬੈਠੇ ਸੀਗੇ ਉਹ ਮੈਡਮ ਅਸੀਂ ਐਸਐਸਪੀ ਨੂੰ ਬੇਨਤੀ ਕਰੀ ਉੱਤਰ ਸਾਰੀ ਉਹਨਾਂ ਨੇ ਘੇਰਾ ਬਣਾ ਲਿਆ ਗੇਟ ਤੇ ਔਰ ਆ ਜਿਹੜੇ 10 15 20 ਬੰਦੇ ਸੀਗੇ ਆ ਜਿਨ੍ਹਾਂ ਦੇ ਮੈਂ ਨਾਮ ਲਾਏ ਨੇ ਆ ਭਵਿੰਦਰ ਸਿੰਘ ਸਰਾ ਆ ਗੁਰਸੇਰਤ ਵਰਗੇ ਔਰ ਅਮਰਦੀਪ ਪੁਰੇਵਾਲ ਵਿੱਕੀ ਮਿਸ਼ਾਲ ਤੇ ਆ ਪਰੰਪਰੀਤ ਪੌਪੀ ਵਰਗੇ ਜਿਹੜੇ ਦੋਸ਼ੀ ਲੋਕ ਸੀਗੇ ਅੰਦਰ ਅਸੀਂ ਉਹਨਾਂ ਨੂੰ ਬਾਹਰ ਵਿਰੋਧ ਉਹਨਾਂ ਦਾ ਕਰ ਰਹੇ ਸੀਗੇ ਉਸ ਡਰ ਦੇ ਪੱਖੋਂ ਉਹ ਉਹਨਾਂ ਦਾ ਇੱਕ ਘੇਰਾ ਬਣਾ ਕੇ ਉਹਨਾਂ ਨੂੰ ਪੁਲਿਸ ਨੇ ਪੁਲਿਸ ਦੇ ਦੀ ਛਤਰੀ ਦੇ ਥੱਲੇ ਉਹਨਾਂ ਨੂੰ ਉਹਨਾਂ ਨੂੰ ਵਾਪਸ ਜਿਹੜਾ ਉਹ ਕੱਢ ਦਿੱਤਾ ਗਿਆ ਔਰ ਇੱਥੋਂ ਤੱਕ ਵੀ ਇਹ ਕੁਝ ਬੰਦੇ ਉੱਥੋਂ ਬੁਲਾ ਕੇ ਵਿੱਕੀ ਮਿਸ਼ਾਲ ਨੇ ਆਪਣੇ ਕੁਰੇ ਸਰਦਾਰ ਦੋਸਤ ਸમિતਰ ਸਪੂਨਾ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ ਔਰ ਮੈਂ ਜੈਡ ਸਕਿਉਰਟੀ ਚੋਂ ਨਾ ਪੁਲਿਸ ਨੇ ਕੋਈ ਸਕਿਉਰਿਟੀ ਦੀ ਕੋਈ ਇੱਕ ਵੀ ਧਿਆਨ ਨਹੀਂ ਰੱਖਿਆ ਇਸ ਗੱਲ ਦਾ ਹਾਲਾਂਕਿ ਪੰਜਾਬ ਦੇ ਵਿੱਚ ਕੀ ਅੱਜ ਵਾਪਰ ਰਿਹਾ ਤੁਹਾਨੂੰ ਪਤਾ ਹੀ ਹੈ ਪਰ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਜਿਹੜੇ ਉੱਥੋਂ ਦੂਸਰੇ ਇਧਰੋਂ ਲਿਆਂਦੇ ਸੀ ਲੋਕ ਉਹਨਾਂ ਨੇ ਸ਼ਰਾਬ ਪੀ ਕੇ ਨਲਕਾਰੇ ਮਾਰੇ ਔਰ ਇੱਕ ਤਰ੍ਹਾਂ ਦਾ ਉਹਨਾਂ ਨੇ ਸਾਡੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਛੜਾ ਕੇ ਲੈ ਜਾਈਏ ਇਹ ਕੀ ਇਹ ਸਾਨੂੰ ਨਹੀਂ ਪਤਾ ਸਾਡੇ ਕੋਲ ਕੋਈ ਵੀਡੀਓਜ਼ ਨਹੀਂ ਹੈਗੀਆਂ ਇਹ ਕਿਵੇਂ ਬਚਣਗੇ ਇਹਨਾਂ ਦੋਸ਼ਾਂ ਤੋਂ ਇਹ ਇਨਕਾਰੀ ਨਹੀਂ ਹੋ ਸਕਦੇ ਇੱਕ ਜੀ ਵੀ ਇਨਫੋਰਮੇਸ਼ਨ ਆ ਜੀ ਕਿ ਪੁਲਿਸ ਨੇ ਇੱਕ ਮੁਕੱਦਮਾ ਹੋਰ ਦਾਜ ਕੀਤਾ ਵੀ ਜਿਹੜਿਆ ਪੁਲਿਸ ਉਹਦੀਆਂ ਚੋਣ ਦੀਆਂ ਟੀਮਾਂ ਸੀਗੀਆਂ ਇਲੈਕਸ਼ਨ ਦੀਆਂ ਟੀਮਾਂ ਉਹਨਾਂ ਨੂੰ ਬੰਦਕ ਬਣਾਉਣ ਦਾ ਅਨਸਾਖੇ ਵਿਅਕਤੀਆਂ ਤੇ ਨਹੀਂ ਨਹੀਂ ਚਲੋ ਲੱਗਦਾ ਕੋਈ ਪ੍ਰੈਸ਼ਰ ਬਿਲਡ ਲਈ ਜਾਂ ਕੁਝ ਹੋਰ ਜੀ ਨਹੀਂ ਨਹੀਂ ਸਾਡੇ ਤੇ ਕੀ ਪ੍ਰੈਸ਼ਰ ਬਿਲਡ ਕਰ ਲੈਣਗੇ ਅਸੀਂ ਤਾਂ ਕੀ ਕਹਿੰਦੇ ਇਹਨਾਂ ਤੋਂ ਡਰ ਜਾਗੇ ਅਸੀਂ ਤਤਵਾਦੀਆਂ ਤੋਂ ਡਰੇ ਯਾਰ ਉਸ ਸਮੇਂ ਆ ਸਾਡਾ ਪ੍ਰਧਾਨ ਬੈਠਾ ਐਸਐਚਓ ਦੇ ਘਰੇ ਚ ਲੈ ਗਿਆ ਰੱਬ ਰੂਪੀ ਦੀ ਮਾਂ ਇਹਦੀ ਜਿਹੜੇ ਮਾਤਾ ਜੀ ਨੇ ਰੱਬ ਦਾ ਰੂਪ ਨੇ ਇਹ ਤਾਂ ਹੀ ਇਹਨਾਂ ਲੋਕਾਂ ਨੂੰ ਸਜ਼ਾ ਮਿਲ ਰਹੀ ਹੈ ਔਰ ਛੋਟੀ ਬੱਚੀ ਇਹਨਾਂ ਦੀ ਰੋ ਰਹੀ ਸੀ ਜਦੋਂ ਅਸੀਂ ਇਹਨਾਂ ਦੇ ਘਰੇ ਗਏ ਔਰ ਇਹਨਾਂ ਦਾ ਜਰਮ ਦਿਨ ਸੀ ਉਹਦਣ ਲੋਕ ਬੱਚੇ ਤਾਂ ਕੇਕ ਕਟਾਉਣ ਦੇ ਲਈ ਇਹਨਾਂ ਨੂੰ ਉਡੀਕ ਰਹੇ ਨੇ ਔਰ ਪੁਲਿਸ ਉੱਥੇ ਐਸ ਐਚਓ ਆ ਵਰਦੀ ਪਾ ਕੇ ਔਰ ਦੂਸਰੇ ਉਹਨਾਂ ਦੇ ਪੰਜ ਸੱਤ ਲੋਕ ਉਹ ਇਹਨਾਂ ਦੇ ਘਰ 'ਚ ਆ ਕੇ ਨਜਾਇਜ਼ ਧੱਕੇ ਨਾਲ ਐਂਟਰ ਕਰਦੇ ਨੇ ਸਰ ਕੀ ਕਾਲੀਦਾਲ ਦਾ ਵੀ ਕੰਪਰੋਮਾਈਜ਼ ਹੋ ਗਿਆ ਸੀ ਲਾਸਟ ਡੇ ਜੀ ਇਹਨਾਂ ਦਾ ਕਾਲੀਦਾਲਾ ਮੀਰਵਾਦਾਂ ਦੇ ਬੂਤੇ ਬੈਠਾ ਸੀਗਾ ਜੀ ਦੇਖੋ ਚਲੋ ਇਹ ਗੱਲ ਨਹੀਂ ਹੈ ਮੈਂ ਇਹ ਗੱਲ ਦਾ ਮੇਰੇ ਕੋਲ ਕੋਈ ਨਾ ਸਬੂਤ ਹੈ ਨਾ ਮੈਂ ਕੋਈ ਇਹ ਗੱਲ ਦਾ ਦੋਸ਼ ਲਾ ਸਕਦਾ ਮੈਨੂੰ ਇਹ ਗੱਲ ਦੀ ਲੋੜ ਨਹੀਂ ਪਰ ਇੱਕ ਗੱਲ ਦਾ ਜ਼ਰੂਰ ਹੈ ਵੀ ਇਹ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਸੀ ਸਾਡੀ ਔਰ ਲੋਕਤੰਤਰ ਦੇ ਵਿੱਚ ਆਪਾਂ ਸਾਰੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਖਾਸ ਕਰਕੇ ਬੀਜੇਪੀ ਅਕਾਲੀ ਦਲ ਤੋਂ ਕਿ ਪੁਰਾਣੀਆਂ ਪਾਰਟੀਆਂ ਨੇ ਇਲੈਕਸ਼ਨਾਂ ਲੜਦੀਆਂ ਰਹੀਆਂ ਨੇ ਇਹਨਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਸੀ ਔਰ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਨਾਲ ਹੀ ਬੀਜੇਪੀ ਵਾਲਿਆਂ ਨੂੰ ਵੀ ਅਕਾਲੀ ਦਲ ਵਾਲਿਆਂ ਨੂੰ ਵੀ ਅਗਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਆ ਸਰਕਾਰ ਦੀ ਔਰ ਸੌਂ ਦੀ ਜਿਹੜੀ ਤੱਕੇਸ਼ਾਈ ਸਾਹਮਣੇ ਆਉਂਦੀ ਆ ਤਾਂ ਉਹਦੇ ਵਿੱਚ ਸਾਰਿਆਂ ਨੂੰ ਰਲ ਕੇ ਇਹਦਾ ਸਾਥ ਦੇਣਾ ਚਾਹੀਦਾ ਨਾ ਕਿ ਇਹਦਾ ਕੋਈ ਸਾਡੀ ਕੋਈ ਆਪਣੀ ਲੜਾਈ ਨਹੀਂ ਸੀਗੀ ਇਹ ਲੋਕਤੰਤਰ ਦੀ ਜਿਹੜੀ ਪ੍ਰਕਿਰਿਆ ਹੈਗੀ ਯਾਰ ਰਿਜ਼ਲਟ ਨੂੰ ਤਾਰ ਪਿੱਡੋ ਕਰਨ ਦੀ ਕੋਸ਼ਿਸ਼ ਇਹ ਪਹਿਲੀ ਵਾਰ ਹੋਈ ਆ ਥੰਨੇ ਦੇ ਵਿੱਚ ਜਿਵੇਂ ਮਸ਼ੀਨ ਤੋੜੀ ਗਈ ਹੈ ਸੋ ਭਾਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡਾ ਹਮੇਸ਼ਾ ਸਾਥ ਦਿੰਦੇ ਹੋ ਔਰ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਕਦੇ ਬਖਸ਼ਿਆ ਨਹੀਂ ਜਾਊਗਾ ਇਹ ਇੱਦਾਂ ਦੀ ਲੜਾਈ ਅਸੀਂ ਸੜਕ ਤੋਂ ਲੈ ਕੇ ਵਿਧਾਨ ਸਭਾ ਪਾਰਲੀਮੈਂਟ ਵਿੱਚ ਵੀ ਔਰ ਵਿਧਾਨ ਸਭਾ ਵਿੱਚ ਵੀ ਸਾਡੇ ਵਿਰੋਧੀ ਧਿਰ ਦੇ ਨੇਤਾ ਸਾਹ ਪ੍ਰਤਾਪ ਸਿੰਘ ਬਾਜਵਾ ਉਹ ਇਹ ਮੰਤਰੀ ਸੌਂਹ ਦੇ ਅਸਤੀਫੇ ਦੀ ਮੰਗ ਕਰਨਗੇ ਔਰ ਅਸੀਂ ਆਨਰੇਬਲ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਘਰ ਨਹੀਂ ਬੈਠਾਂਗੇ ਧੰਨਵਾਦ